ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਠੰਡਾ ਬੁਰਜ ਸਿੱਖ ਇਤਿਹਾਸ ਦਾ ਮੀਲ ਪੱਥਰ ਹੈ ਔਰ ਮੁੱਖ ਰੂਪ ਵਿੱਚ ਇੱਕ ਮਾਂ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਬਜ਼ੁਰਗਾਂ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ ਸਮਾਜ ਪ੍ਰਤੀ, ਆਪਣੀ ਔਲਾਦ ਪ੍ਰਤੀ, ਅਗਲੀ ਜਨਰੇਸ਼ਨ ਪ੍ਰਤੀ ਜਾਂ ਮਨੁੱਖਤਾ ਪ੍ਰਤੀ, ਇਹ ਠੰਡਾ ਬੁਰਜ ਸਾਨੂੰ ਸਿਖਾਉਂਦਾ ਹੈ। ਜਿੱਥੇ ਠੰਡਾ ਬੁਰਜ ਇੱਕ ਕੈਦਖਾਨੇ ਵਜੋਂ ਵੀ ਜਾਂ ਤਸ਼ੱਦਦ ਕੇਂਦਰ ਵਜੋਂ ਵੀ ਹਾਕਮਾਂ ਨੇ ਵਰਤਿਆ, ਵਜ਼ੀਰ ਖਾਨ ਨੇ ਵਰਤਿਆ, ਉੱਥੇ ਠੰਡਾ ਬੁਰਜ ਸਿੱਖ ਇਤਿਹਾਸ ਵਿੱਚ ਆਪਣੀ ਇੱਕ ਨਿਵੇਕਲੀ ਥਾਂ ਰੱਖਦਾ ਹੈ ਕਿ ਧੰਨ ਮਾਂ ਗੁਜਰੀ ਜੀ ਦਾ ਇਹ ਸ਼ਹੀਦੀ ਸਥਾਨ ਹੈ। ਇਸ ਸਥਾਨ ਦੇ ਉੱਤੇ ਦਸ ਪੋਹ ਨੂੰ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਂ ਗੁਜਰੀ ਜੀ ਨੂੰ ਲਿਆ ਕੇ ਕੈਦ ਕੀਤਾ ਗਿਆ। ਦਸ ਪੋਹ ਦੀ ਰਾਤ, ਗਿਆਰਾਂ ਪੋਹ ਦੀ ਰਾਤ ਤੇ ਬਾਰਾਂ ਪੋਹ ਦੀ ਰਾਤ, ਤਿੰਨ ਰਾਤਾਂ ਮਾਂ ਜੀ ਤੇ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਦੇ ਅੰਦਰ ਗੁਜ਼ਾਰੀਆਂ। ਇਹ ਠੰਡਾ ਬੁਰਜ ਹੀ ਹੈ ਜਿੱਥੇ ਬਾਬਾ ਮੋਤੀ ਰਾਮ ਮਹਿਰਾ ਜੀ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਆਇਆ, ਆਪਣੇ ਸਾਰੇ ਸ- ਪਰਿਵਾਰ ਦਾ ਖੂਨ ਡੋਲ੍ਹ ਕੇ ਗੁਰੂ ਲਾਲਾਂ ਨੂੰ ਦੁੱਧ ਪਿਆਉਣ ਦੀ ਸੇਵਾ ਤਿੰਨ ਰਾਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਕੀਤੀ। ਸੋ ਸਿੱਖ ਇਤਿਹਾਸ ਦਾ ਇਹ ਬਹੁਤ ਵੱਡਾ ਮੁਕਾਮ ਹੈ ਔਰ ਸਫਰ ਸ਼ਹਾਦਤ ਦੀ ਵੀ ਇਹ ਮੰਜ਼ਲ ਹੈ, ਇਹ ਮੁਕਾਮ ਹੈ ਜਿਹੜਾ ਸਫ਼ਰ ਪਰਿਵਾਰ ਵਿਛੋੜਾ ਤੋਂ ਸ਼ੁਰੂ ਹੋ ਜਾਂਦਾ, ਬਾਬਾ ਕੁੰਮੇ ਮਾਸ਼ਕੀ ਦੀ ਸ਼ਾਨ ਤੋਂ ਹੁੰਦਾ ਹੋਇਆ, ਸਹੇੜੀ ਤੋਂ, ਕੋਤਵਾਲੀ ਸਾਹਿਬ ਤੋਂ ਇੱਥੇ ਜਦੋਂ ਕਾਫਲਾ ਪਹੁੰਚਦਾ ਦਸ ਪੋਹ ਨੂੰ, ਤੋ ਸਾਡੇ ਵਾਸਤੇ ਇੱਕ ਬੜਾ ਗਹਿਰਾ ਅਹਿਸਾਸ ਹੈ ਕਿ ਉਹ ਕਿੱਦਾਂ ਦੀਆਂ ਤਸ਼ੱਦਦ ਭਰੀਆਂ ਰਾਤਾਂ ਹੋਣਗੀਆਂ। ਠੰਡੇ ਬੁਰਜ ਦੇ ਜਿਹੜੀ ਭੂਗੋਲਿਕ ਸਥਿਤੀ ਹੈ, ਉਹ ਅ, ਬੜੀ ਅਹਿਮੀਅਤ ਰੱਖਦੀ ਹੈ। ਇਹ ਚਾਰੇ ਪਾਸੇ ਇੱਕ ਵਲਗਣ ਹੈ ਤੇ ਵਲਗਣ ਦੇ ਅੰਦਰ ਜਿਹੜੀ ਹੈ ਉਸ ਦੀਵਾਰ ਦੇ ਨਾਲ ਨਾਲ ਲਗਭਗ ਇੱਕ ਦਰਜਨ ਦੇ ਕਰੀਬ ਬੁਰਜ ਸਨ, ਜਿਹਦੇ ਜਿਹਦੇ ਨੇੜਿਓਂ ਦੀ ਉਸ ਵੇਲੇ ਦੇ ਜਿਹੜੇ ਸ਼ਾਸਕਾਂ ਦੇ ਇੱਕ ਸ਼ੌਂਕ ਹੁੰਦੇ ਸੀ ਕਿ ਉਹ ਨਦੀਆਂ ਦੇ ਰਾਹੀਂ ਸਫ਼ਰ ਵੀ ਕਰਦੇ ਸੀ ਜੀ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਵਾਸਤੇ। ਸੋ ਇਹ ਨਦੀ ਜਿਹੜੀ ਸੀ, ਇਹ ਬਿਲਕੁਲ ਇਸ ਬੁਰਜ ਨੂੰ ਖਹਿ ਕੇ ਲੰਘਦੀ ਸੀ। ਇਹ ਬੁਰਜ ਸਭ ਤੋਂ ਉੱਚਾ ਸੀ, ਇੱਕ ਸੌ ਚਾਲੀ ਫੁੱਟ ਉੱਚਾ ਮੀਨਾਰ ਸੀ। ਤੋ ਇਹ ਨਦੀ ਦੇ ਨਾਲ ਜਿਹੜੇ ਠੰਡੇ ਹਵਾ ਦੇ ਬੁੱਲੇ ਸੀ, ਗਰਮੀਆਂ ਦੀ ਰੁੱਤੇ ਵੀ ਠੰਡਕ ਦਾ ਅਹਿਸਾਸ ਕਰਾਉਂਦੇ ਸਨ ਤੇ ਇਹਨਾਂ ਨੂੰ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਇੱਥੇ ਆਮਦ ਤੋਂ ਪਹਿਲਾਂ ਹੀ ਠੰਡਾ ਬੁਰਜ ਕਿਹਾ ਜਾਂਦਾ ਸੀ, ਕਿਉਂਕਿ ਇਹ ਵਾਕਈ ਸੀਤ ਸੀ ਬੜਾ। ਉਸ ਵੇਲੇ ਦੇ ਜਿਹੜੇ ਨੈਚੁਰਲ ਸਿਸਟਮ ਦੇ ਨਾਲ ਜਿਹੜਾ ਇਹਨੂੰ ਕੂਲ ਕੀਤਾ ਜਾਂਦਾ, ਠੰਡਾ ਰੱਖਿਆ ਜਾਂਦਾ ਸੀ। ਤਾਂ ਉੱਥੇ ਪੋਹ ਦੀਆਂ ਰਾਤਾਂ ਵਿੱਚ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਰੱਖਣਾ ਇੱਕ ਜ਼ੁਲਮੋ ਸਿਤਮ ਦਾ ਢੰਗ ਸੀ। ਸ਼ਹੀਦੀ ਸਥਾਨ ਤੋਂ ਮਹਿਜ਼ ਮੇਰੇ ਖਿਆਲ ਸੌ ਡੇਢ ਸੌ ਮੀਟਰ ਦੀ ਵਿੱਥ ਦੇ ਉੱਤੇ ਆ ਤੇ ਹੋ ਸਕਦਾ ਮਾਤਾ ਜੀ ਇਸ ਠੰਡੇ ਬੁਰਜ ਦੇ ਉੱਤੋਂ ਉਸ ਵਿਹੜੇ ਵਿੱਚ ਹੁੰਦੇ ਸਾਰੇ ਸ਼ਹੀਦੀ ਸਾਕੇ ਨੂੰ ਅੱਖੀਂ ਵੀ ਤੱਕ ਰਹੇ ਹੋਣ, ਜਿਨ੍ਹਾਂ ਨੇ ਆਪ ਸਾਹਿਬਜ਼ਾਦਿਆਂ ਨੂੰ ਤਿਆਰ ਕਰਕੇ ਭੇਜਿਆ ਹੋਇਆ। ਤੇ ਉਹ ਇੰਨੇ ਬਲਵਾਨ ਆਤਮਾ ਹੈ ਕਿ ਉਹ ਦੇਖਣ ਦਾ ਜੇਰਾ ਰੱਖਦੇ ਨੇ ਇੰਨੀ ਅੰਦਰ ਉਹਨਾਂ ਦੇ ਅ, ਅ, ਜਿਹੜੀ ਅਸੀਂ ਕਹਿ ਸਕਦੇ ਹਾਂ ਧਰਮ ਦੀ ਸੱਤਿਆ ਹੈ ਕਿ ਉਹ ਧਰਮ ਤੋਂ ਕੁਰਬਾਨ ਹੁੰਦੇ ਆਪਣੇ ਪੋਤਿਆਂ ਨੂੰ ਵੇਖ ਸਕਦੇ ਨੇ। ਸੋ ਇਹ- ਇਸ ਠੰਡੇ ਬੁਰਜ ਨੂੰ ਅ, ਉਸ ਵਕਤ ਵੀ ਜਿਹੜਾ ਸੀ ਉਹ ਸੀਤਲ ਸੀਤਲਤਾ ਦਾ ਕੇਂਦਰ, ਸ਼ਾਂਤ ਜਿਹੜਾ ਸੀ, ਉਹ ਰਾਜਿਆਂ ਦੀ ਆਰਾਮਗਾਹ ਵਜੋਂ ਵਰਤਿਆ ਜਾਂਦਾ ਸੀ ਤੇ ਜਿੱਥੇ ਪੋਹ ਦੀਆਂ ਰਾਤਾਂ ਵਿੱਚ ਸਾਹਿਬਜ਼ਾਦਿਆਂ ਨੂੰ ਕੈਦ ਰੱਖਿਆ ਗਿਆ। ਇਹਦੇ ਨਾਲ ਇੱਕ ਵੱਡਾ ਰੁੱਖ ਸੀ ਜਿਹਦੇ ਨਾਲ ਜਿਹੜਾ ਬੜੀ ਅ, ਜਿਹੜਾ ਬਜ਼ੁਰਗਾਂ ਨੇ ਵੇਖਿਆ, ਉਹ ਬਹੁਤੀ ਦੂਰ ਦੀ ਗੱਲ ਨਹੀਂ, ਉਹ ਨੇੜੇ ਉਹਨਾਂ ਨੇ ਤੱਕਿਆ ਹੋਇਆ। ਤੋ ਇਹ ਵੀ ਜ਼ਿਕਰ ਆਉਂਦਾ ਵੀ ਉਸ ਰੁੱਖ ਦੇ ਜ਼ਰੀਏ ਪਹਿਲੀ ਰਾਤ ਜਿਹੜਾ ਬਾਬਾ ਮੋਤੀ ਰਾਮ ਮਹਿਰਾ ਜੀ ਉੱਪਰ ਚੜ੍ਹੇ ਨੇ, ਹਾਕਮਾਂ ਨੂੰ ਜਦੋਂ ਸਿਪਾਹੀਆਂ ਨੂੰ ਪਤਾ ਲੱਗਿਆ ਤੇ ਫਿਰ ਉਹਨਾਂ ਨੂੰ ਕੁਝ ਦੇ ਕੇ ਤੇ ਫਿਰ ਉਹਨਾਂ ਨੇ ਤਿੰਨ ਰਾਤਾਂ ਦੁੱਧ ਪਿਆਉਣ ਦੀ ਸੇਵਾ ਜਿਹੜੀ ਉਹ ਕੀਤੀ। ਇਹ ਨਿਵਾਣ ਦਾ ਥਾਂ ਜਿਹੜਾ ਲਾਗੋਂ ਦੀ ਵਗਦਾ ਹੈ, ਉਸ ਵੇਲੇ ਨਦੀ ਔਰ ਬੜੀ ਵੱਡੀ ਨਦੀ ਸੀ, ਜਿਹੜਾ ਅੱਜ ਵੀ ਚੋਅ ਦੇ ਰੂਪ 'ਚ ਇੱਥੋਂ ਵਗਦੀ ਹੈ। ਜਦੋਂ ਵੀ ਬਰਸਾਤੀ ਪਾਣੀ ਆਉਂਦਾ, ਨਦੀ ਵਾਂਗ ਇੱਥੋਂ ਦੀ ਵਹਿੰਦਾ। ਸੋ ਇਹ ਠੰਡਾ ਬੁਰਜ ਮਾਤਾ ਗੁਜਰੀ ਜੀ ਦਾ ਸ਼ਹੀਦੀ ਸਥਾਨ ਹੈ। ਮਾਤਾ ਗੁਜਰੀ ਜੀ ਦੇ ਪੂਜਨੀਕ ਪਿਤਾ ਭਾਈ ਲਾਲ ਚੰਦ ਜੀ, ਉਹਨਾਂ ਦੇ ਆਦਰਯੋਗ ਮਾਤਾ ਮਾਤਾ ਬਿਸ਼ਨ ਕੌਰ ਜੀ। ਇਹਨਾਂ ਦਾ ਜਿਹੜਾ ਪਿਛੋਕੜ ਸੀ ਭਾਈ ਲਾਲ ਸਿੰਘ ਲਾਲ ਚੰਦ ਜੀ ਦਾ ਤੇ ਮਾਤਾ ਬਿਸ਼ਨ ਕੌਰ ਜੀ ਦਾ, ਉਹ ਅੱਜ ਕੱਲ੍ਹ ਹਰਿਆਣੇ ਦੇ ਵਿੱਚ ਹੈ ਲਖਨੌਰ ਨਗਰ, ਉੱਥੋਂ ਦੇ ਪਿੱਛੋਂ ਰਹਿਣ ਵਾਲੇ ਸਨ, ਪਰ ਗੁਰੂ ਪ੍ਰੇਮ ਵਿੱਚ ਰੱਤੇ ਹੋਏ ਇਹ ਪਰਿਵਾਰ ਸਨ ਜੀ। ਸ਼੍ਰੀ ਕਰਤਾਰਪੁਰ ਸਾਹਿਬ ਜਦੋਂ ਵਸਾਇਆ ਗੁਰੂ ਸਾਹਿਬ ਜੀ ਨੇ, ਗੁਰੂ ਅਰਜਨ ਸਾਹਿਬ ਮਹਾਰਾਜ ਨੇ, ਇਹ ਸ਼੍ਰੀ ਕਰਤਾਰਪੁਰ ਸਾਹਿਬ ਆ ਕੇ ਵਸ ਗਏ ਸੀ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਹਜ਼ੂਰ ਦੇ ਚਰਨਾਂ 'ਚ ਭੰਵਰੇ ਬਣ ਕੇ ਰਹੇ ਪ੍ਰੇਮ ਦੇ ਨਾਲ। ਉੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਸੁਪੁੱਤਰ ਸਾਹਿਬ ਤੇਗ ਬਹਾਦਰ ਪਾਤਸ਼ਾਹ ਜੀ ਦਾ ਵਿਆਹ ਭਾਈ ਲਾਲ ਚੰਦ ਜੀ, ਮਾਤਾ ਬਿਸ਼ਨ ਕੌਰ ਦੀ ਧੀ ਗੁਜਰੀ ਜੀ ਦੇ ਨਾਲ ਕੀਤਾ। ਬੜੀਆਂ ਵੱਡੀਆਂ ਅਸੀਸਾਂ, ਖੁਸ਼ੀਆਂ ਮਿਲੀਆਂ। ਗੁਰੂ ਘਰ ਦੇ ਅੰਦਰ ਏਡਾ ਵੱਡਾ ਮਰਤਬਾ ਮਿਲਿਆ, ਸਿੱਖ ਪੰਥ ਦੇ ਅੰਦਰ ਏਡਾ ਵੱਡਾ ਸਤਿਕਾਰ ਮਿਲਿਆ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨੂੰਹ ਹੋਣ ਦਾ ਮਾਣ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੁਪਤਨੀ ਹੋਣ ਦਾ ਮਾਣ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਮਾਂ ਹੋਣ ਦਾ ਮਾਣ, ਕਿੰਨੇ ਵੱਡੇ ਰੁਤਬੇ ਨੇ ਉਹਨਾਂ ਦੇ ਕੋਲ। ਉਹਨਾਂ ਦੇ ਸਹੁਰੇ ਦਾ ਮਰਤਬਾ, ਉਹਨਾਂ ਦੇ ਸਿਰ ਦੇ ਸਾਈਂ ਦਾ ਮਰਤਬਾ, ਉਹਨਾਂ ਦੇ ਪੁੱਤਰ ਦਾ, ਉਹਨਾਂ ਦੇ ਪੋਤਰਿਆਂ ਦਾ ਮਰਤਬਾ ਜਿਹੜਾ, ਕੋਈ ਮਨੁੱਖ ਦੇ ਵੰਸ਼ ਵਿੱਚੋਂ ਇੱਕ ਬੰਦਾ ਕੋਈ ਫੇਮਸ ਜਾਂ ਵੱਡਾ ਕਰਮ ਕਰਦਾ ਤੇ ਸਾਰਾ ਕੁੱਲ ਮਾਣ ਕਰਦੀ ਹੈ, ਪਰ ਮਾਂ ਗੁਜਰੀ ਜੀ ਦੀਆਂ ਤੇ ਕੁੱਲਾਂ ਜਿਹੜੀਆਂ ਨੇ ਉਹ ਬੜੀਆਂ ਵੱਡੇ ਵੱਡੇ ਕਾਰਜ ਕਰ ਰਹੀਆਂ। ਉਹ ਮਾਤਾ ਗੁਜਰੀ ਜੀ ਦੀ ਦੇਣ ਨੂੰ ਅਸੀਂ ਸਾਰਾ ਪੰਥ, ਸਾਰੀ ਮਨੁੱਖਤਾ ਨਮਸਕਾਰ ਕਰਦੀ ਹੈ। ਇਸ ਸਥਾਨ ਤੇ ਉਹ ਸਾਹਿਬਜ਼ਾਦਿਆਂ ਨੂੰ ਲੈ ਕੇ ਤਿੰਨ ਰਾਤਾਂ ਗੁਜ਼ਾਰਦੇ ਆ। ਬੜੀ ਵੱਡੀ ਦੇਣ ਸੀ ਜਿਨ੍ਹਾਂ ਨੇ ਮਾਨਸਿਕਤਾ ਨੂੰ ਬੁਲੰਦ ਰੱਖਿਆ, ਚੜ੍ਹਦੀ ਕਲਾ ਵਿੱਚ ਰੱਖਿਆ। ਦੇਖੋ, ਸਾਈਕੋਲੋਜੀਕਲੀ ਕਿਸੇ ਨੂੰ ਅੰਦਰੋਂ ਇੰਨਾ ਤਾਕਤਵਰ ਬਣਾਉਣਾ, ਬੜੇ ਦੂਰ ਅੰਦੇਸ਼ ਨੇ ਮਾਤਾ ਜੀ, ਬੜੇ ਦਾਰਸ਼ਨਿਕ ਸੋਚਦੇ ਨੇ ਮਾਂ ਗੁਜਰੀ ਜੀ, ਜਿਹੜੇ ਆਤਮਿਕ ਤੌਰ ਤੇ ਇੰਨਾ ਬਲਵਾਨ ਕਰ ਦਿੰਦੇ ਆ ਸਾਹਿਬਜ਼ਾਦਿਆਂ ਨੂੰ। ਅੰਮ੍ਰਿਤ ਦੀ ਦਾਤ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖਿਆ ਤੇ ਮਾਂ ਗੁਜਰੀ ਜੀ ਦੀਆਂ ਲੋਰੀਆਂ। ਬਹੁਤੀ ਵਾਰੀ ਇਸਤਰੀ ਜਿਹੜੀ ਹੁੰਦੀਆਂ, ਮਾਵਾਂ ਜਿਹੜੀਆਂ ਹੁੰਦੀਆਂ ਨੇ, ਉਹ ਮਮਤਾ ਵਿੱਚ, ਮੋਹ ਵਿੱਚ ਬਹੁਤ ਕਮਜ਼ੋਰ ਹੋ ਜਾਂਦੀਆਂ।
ਆਪਣੇ ਬੱਚਿਆਂ ਦੀਆਂ, ਆਪਣੇ ਪਿਆਰਿਆਂ ਦੀਆਂ, ਉਹ ਕਲਪਨਾ ਵੀ ਨਹੀਂ ਕਰ ਸਕਦੀਆਂ ਕੋਈ ਦੁੱਖ ਦੀ ਘੜੀ ਦੀਆਂ। ਪਰ ਮਾਂ ਗੁਜਰੀ ਜੀ ਉਹ ਨੇ ਜਿਹੜੇ ਇੰਨੇ ਬਲਵਾਨ ਕਰਕੇ ਸਾਹਿਬਜ਼ਾਦਿਆਂ ਨੂੰ ਭੇਜਦੇ ਆ ਕਿ ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ ਖਾਲਸਾ ਪੰਥ ਨੂੰ, ਤੁਹਾਡੀ ਜਿੱਤ ਜਿਹੜੀ ਹੈ ਜ਼ੁਲਮ ਦੇ ਉੱਤੇ, ਉਹ ਖਾਲਸਾ ਪੰਥ ਦੀ ਜਿੱਤ ਹੈ, ਉਹ ਸੱਚ ਦੀ ਜਿੱਤ ਹੈ। ਦਾਦੇ ਦਾ ਯਾਦ ਦਵਾਉਂਦੇ ਆ, ਦਾਦੇ ਦੇ ਦਾਦੇ ਦੀ ਯਾਦ ਦਵਾਉਂਦੇ ਆ, ਇੰਨਾ ਬਲਵਾਨ ਕਰਦੇ ਆ, ਸਾਖੀਆਂ ਸੁਣਾਉਂਦੇ ਨੇ ਕਿਵੇਂ ਇੱਕ ਮਾਂ ਨੂੰ ਫਰਜ਼ ਨਿਭਾਉਣੇ ਚਾਹੀਦੇ ਆ। ਉਹ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀਆਂ ਸਾਖੀਆਂ ਸੁਣਾਉਂਦੇ ਨੇ ਤੇ ਸਾਹਿਬਜ਼ਾਦਿਆਂ ਨੂੰ ਆਤਮਿਕ ਤੌਰ ਤੇ ਬਾਣੀ ਪੜ੍ਹ ਕੇ, ਨਾਮ ਜਪ ਕੇ, ਬੁੱਕਲ 'ਚ ਲੈ ਕੇ, ਰਹਿਰਾਸ ਸਾਹਿਬ ਕਰਕੇ, ਅੰਮ੍ਰਿਤ ਵੇਲਾ ਸੰਭਾਲ ਕੇ ਸੁਰਤ ਨੂੰ ਇੰਨਾ ਬਲਵਾਨ ਕਰਦੇ ਆ, ਦੁੱਖਾਂ ਦੇ ਪਹਾੜ ਨੂੰ ਜਰਨ ਦੀ ਸ਼ਕਤੀ ਉਹਨਾਂ ਦੇ ਅੰਦਰ ਆ ਜਾਂਦੀ ਹੈ। ਇਹ ਨਹੀਂ ਕਿ ਦੁੱਖ ਵਿਆਪਦੇ ਨਹੀਂ ਹੈ, ਸੀਤ ਤੇ ਸਰੀਰ ਨੂੰ ਲੱਗਣੀ ਹੈ, ਸਰੀਰ ਦਾ ਧਰਮ ਹੈ, ਇਹ ਮਹਿਸੂਸ ਕਰਦਾ ਭੁੱਖ ਨੂੰ, ਦੁੱਖ ਨੂੰ। ਪਰ ਮਾਂ ਗੁਜਰੀ ਜੀ ਨੇ ਇੰਨਾ ਆਤਮਿਕ ਤੌਰ ਤੇ ਬਲਵਾਨ ਕੀਤਾ ਸਾਹਿਬਜ਼ਾਦਿਆਂ ਨੂੰ ਕਿ ਦੁੱਖ ਛੋਟੇ ਹੋ ਗਏ ਤੇ ਉਹ ਆਤਮਾ ਇੰਨੀ ਬਲਵਾਨ ਹੋ ਗਈ। ਹਰ ਰੋਜ਼ ਜਦੋਂ ਇਮਤਿਹਾਨ ਦੇ ਵਿੱਚ ਪਾਸ ਹੋ ਕੇ ਸੂਬੇ ਦੀ ਕਚਹਿਰੀ ਚੋਂ ਵਾਪਸ ਆਉਂਦੇ ਸੀ ਸਾਹਿਬਜ਼ਾਦੇ, ਮਾਂ ਗਲਵੱਕੜੀ 'ਚ ਲੈ ਕੇ ਸ਼ਾਬਾਸ਼ ਦਿੰਦੀ ਸੀ। ਵੇਖੋ, ਇੱਕ ਕਿੱਡੀ ਸੂਖਮ ਜਿਹੀ ਬਾਤ ਹੈ ਕਿ ਚੰਗੇ ਕਰਮ ਬਦਲੇ, ਚੰਗੇ ਗੁਣਾਂ ਬਦਲੇ ਬੱਚੇ ਨੂੰ ਸ਼ਾਬਾਸ਼ ਦੇਣੀ। ਪਹਿਲਾਂ ਪ੍ਰਪੇਅਰ ਕਰਨਾ, ਤਿਆਰ ਕਰਨਾ ਤੇ ਫਿਰ ਉਹਨੂੰ ਜਦੋਂ ਪ੍ਰੈਕਟੀਕਲ ਵਿੱਚ ਬਾਲਕ ਲੈ ਕੇ ਆਉਂਦਾ ਤੇ ਉਹਨੂੰ ਸ਼ਾਬਾਸ਼ ਦੇਣੀ, ਇਹ ਸਿਖਾਉਂਦੇ ਆ ਮਾਤਾ। ਬੜਾ ਸੂਖਮ ਜਿਹੜਾ ਜੀਵਨ ਢੰਗ ਅਸੀਂ ਮਾਂ ਗੁਜਰੀ ਜੀ ਦੇ ਕੋਲੋਂ ਸਿੱਖ ਸਕਦੇ ਹਾਂ। ਸੋ ਮਾਤਾ ਗੁਜਰੀ ਜੀ ਨੇ ਪੰਜ ਵਾਰ ਸਾਹਿਬਜ਼ਾਦਿਆਂ ਨੂੰ ਜ਼ਾਲਮਾਂ ਦੇ ਪੰਜੇ 'ਚ ਆਪ ਸ਼ਿੰਗਾਰ ਕੇ, ਸਜਾ ਕੇ, ਤੇ ਫਿਰ ਇੱਕ ਵੱਡਾ ਜਿਹੜਾ ਸਾਨੂੰ ਦਰਸ਼ਨ ਹੁੰਦੇ ਆ ਇਤਿਹਾਸ ਵਿੱਚੋਂ ਕਿ ਮਾਂ ਗੁਜਰੀ ਜੀ ਉਹਨਾਂ ਨੰਨੀਆਂ ਜਿੰਦਾਂ ਦੇ ਕੇਸਾਂ ਵਿੱਚ ਆਪ ਕੰਘੀ ਕਰਦੇ ਆ, ਆਪ ਉਹਨਾਂ ਦੇ ਦਸਤਾਰੇ ਸਜਾਉਂਦੇ ਆ, ਉਹਨਾਂ ਦੇ ਕਲਗੀਆਂ ਲਾਉਂਦੇ ਆ। ਉਹ ਸਦਰਾਂ, ਉਹ ਰੀਝਾਂ ਜਿੱਥੇ ਨਜ਼ਰ ਆਉਂਦੀਆਂ, ਉੱਥੇ ਨਿਰਭੈਤਾ ਕਿੱਡੇ ਕਮਾਲ ਦੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਨੂੰ ਕਮਾਉਂਦੇ ਹੋਏ ਨਜ਼ਰ ਆਉਂਦੇ ਨੇ ਮਾਂ ਗੁਜਰੀ ਜੀ। ਜੇ ਬਾਣੀ ਮਹਾਨ ਹੈ, ਗੁਰੂ ਤੇਗ ਬਹਾਦਰ ਮਹਾਰਾਜ ਮਹਾਨ ਨੇ, ਤੇ ਮਾਂ ਗੁਜਰੀ ਜੀ ਉਹਨੂੰ ਕਮਾ ਕੇ ਮਹਾਨ ਨੇ। ਜਦੋਂ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ ਵਾਲੀ ਅਵਸਥਾ ਬਣਦੀ ਹੈ, ਜਦੋਂ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨਾਂ ਵਾਲੀ ਗੁੜ੍ਹਤੀ ਜਿਹੜੀ ਹੈ ਉਹ ਸਾਹਿਬਜ਼ਾਦਿਆਂ ਤੱਕ ਪਹੁੰਚਾਉਂਦੇ ਆ, ਤੇ ਉੱਥੇ ਮਾਂ ਗੁਜਰੀ ਜੀ ਬਾਣੀ ਰੂਪ ਹੋਏ ਸਾਨੂੰ ਨਜ਼ਰ ਆਉਂਦੇ ਆ। ਸੋ ਉਹਨਾਂ ਦੀ ਆਤਮਿਕ ਅਵਸਥਾ ਅੱਗੇ ਅਸੀਂ ਨਮਸਕਾਰ ਕਰਦੇ ਹਾਂ। ਫਿਰ ਤੇਰਾਂ ਪੋਹ ਨੂੰ ਆਖਰੀ ਦਿਨ ਮਾਂ ਗੁਜਰੀ ਜੀ ਜਦੋਂ ਲਾਲਾਂ ਨੂੰ ਸ਼ਿੰਗਾਰ ਕੇ ਆਓ, ਜੋਗੀ ਜੀ ਉੱਥੇ ਬੜਾ ਸੁੰਦਰ ਤਸੱਵਰ ਸਾਡੇ ਸਾਹਮਣੇ ਲਿਆਉਂਦੇ ਆ। आओ जाने से पहले गले लगा तो लूं, केसों में कंघी कर दूं, मुंह धुला तो लूं, इन प्यारे से सरों पे नन्ही सी कलगी सजा तो लूं, आओ मरने से पहले तुम्हें दुल्हा बना तो लूं। ਇੱਕ ਹੁੰਦਾ ਹੈ ਅਚਨਚੇਤ ਵਾਪਰੀ ਹੋਈ ਘਟਨਾ।
ਜਿਹਨੂੰ ਸੁਣ ਕੇ ਸਾਡੇ ਵਾਸਤੇ ਜਰਨਾ ਔਖਾ ਹੋ ਜਾਂਦਾ। ਕਈ ਲੋਕ ਆਪਣੇ ਪ੍ਰਾਣ ਤਿਆਗ ਦਿੰਦੇ ਨੇ। ਇੱਕ ਹੈ ਕਿ ਪ੍ਰਪੇਅਰ ਕਰਕੇ ਅੰਦਰੋਂ ਬਲਵਾਨ ਹੋ ਕੇ ਪਤਾ ਹੈ ਕਿ ਨਤੀਜੇ ਕੀ ਨਿਕਲਣਗੇ, ਤੇ ਮਾਤਾ ਗੁਜਰੀ ਜੀ ਫਿਰ ਤਿਆਰ ਕਰਦੇ ਨੇ ਕਿ ਸਿਰ ਨਹੀਂ ਝੁਕਾਣਾ, ਈਨ ਨਹੀਂ ਮੰਨਣੀ, ਜ਼ੁਲਮ ਨੂੰ ਬੜਾਵਾ ਮਿਲੇਗਾ, ਹਾਕਮ ਜਿਹੜਾ ਉਹਦਾ ਪਾਪ ਹੋਰ ਵਧੇਗਾ, ਇਸ ਵਾਸਤੇ ਸਿਰ ਕਲਮ ਹੋ ਜਾਣ, ਝੁਕਣੇ ਨਹੀਂ ਚਾਹੀਦੇ, ਸਿੱਖੀ ਸਿਦਕ ਨਿਭਾਉਣਾ। ਇਹ ਜਦੋਂ ਪਤਾ ਹੋਵੇ ਵੀ ਨਤੀਜੇ ਕੀ ਹੋਣਗੇ। ਹੁਣ ਕਿੰਨੀ ਬਲਵਾਨ ਆਤਮਾ ਨੇ ਮਾਂ ਗੁਜਰੀ ਜੀ ਆਪਣੇ ਆਪ ਵਿੱਚ ਜਦੋਂ ਅਸੀਂ ਦਰਸ਼ਨ ਕਰਦੇ ਹਾਂ। ਸੋ ਮਾਤਾ ਜੀ ਆਖਰੀ ਦਿਨ ਪੰਜ ਵਾਰੀ ਸਾਹਿਬਜ਼ਾਦਿਆਂ ਨੂੰ ਦਸ ਪੋਹ ਨੂੰ ਆ ਕੇ ਮੁਕਾਮ ਕਰਦੇ ਠੰਡੇ ਬੁਰਜ 'ਚ, ਗਿਆਰਾਂ ਪੋਹ ਨੂੰ ਸਾਹਿਬਜ਼ਾਦਿਆਂ ਨੂੰ ਭੇਜਦੇ ਨੇ ਤੇ ਫਿਰ ਵਾਪਸ ਆਉਂਦੇ ਆ। ਬਾਰਾਂ ਪੋਹ ਨੂੰ ਭੇਜਦੇ ਸਾਹਿਬਜ਼ਾਦੇ ਤੇ ਫਿਰ ਵਾਪਸ ਆਉਂਦੇ ਆ। ਤੇਰਾਂ ਪੋਹ ਨੂੰ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਭੇਜਦੇ ਆ ਤੇ ਸਾਹਿਬਜ਼ਾਦੇ ਫਿਰ ਸਰੀਰ ਕਰਕੇ ਵਾਪਸ ਨਹੀਂ ਆਉਂਦੇ। ਗੁਰੂ ਲਾਲਾ ਨੇ ਪੁੱਛਿਆ ਵੀ ਸੀ ਕਿ ਮਾਂ ਜੀ, ਅੱਜ ਤੁਸੀਂ ਨਹੀਂ ਕਿਹਾ ਕਿ ਅਸੀਂ ਉਡੀਕਾਂਗੇ? ਤੇ ਮਾਤਾ ਜੀ ਨੇ ਕਿਹਾ ਸੀ, ਨਹੀਂ, ਅੱਜ ਤੁਸੀਂ ਉਡੀਕੋਗੇ, ਇਸ ਸੰਸਾਰ ਤੋਂ ਸੱਚਖੰਡ ਪਿਆਨਾ ਕਰਕੇ ਮੈਂ ਤੁਹਾਡੇ ਪਿੱਛੇ ਆਵਾਂਗੀ। ਮਤਲਬ ਤੁਹਾਡੀ ਸ਼ਹੀਦੀ ਪਹਿਲਾਂ ਹੋਵੇਗੀ, ਮੇਰੀ ਸ਼ਹੀਦੀ ਇਹ ਫਰਜ਼ ਨਿਭਾ ਕੇ। ਕਈ ਵਾਰੀ ਇਹ ਸਵਾਲ ਖੜਾ ਹੁੰਦਾ ਕਿ ਮਾਤਾ ਜੀ ਸ਼ਹੀਦ ਕਿੱਦਾਂ ਹੋਏ? ਬਹੁਤ ਵੱਡਾ ਸਵਾਲ ਹੈ ਤੇ ਕਈਆਂ ਨੇ ਆਪਣੀ ਆਪਣੀ ਰਾਏ ਵੀ ਦਿੱਤੀ। ਜਿਹੜੀ ਮਾਤਾ ਜੀ ਦੀ ਪਵਿੱਤਰ ਸ਼ਖਸੀਅਤ ਨਾਲ ਰਤਾ ਵੀ ਜਿਹੜੀ ਉਹ ਸੁਮੇਲ ਨਹੀਂ ਕਰਦੀ। ਇਦਾਂ ਦੇ ਤਸੱਵਰ ਕਰਨੇ ਕਿ ਮਾਤਾ ਜੀ ਨੇ ਛਾਲ ਮਾਰੀ ਬੁਰਜ ਤੋਂ, ਉਹ ਇੰਨੇ ਬਲਵਾਨ ਨਹੀਂ ਕਿ ਉਹ ਸਾਹਿਬਜ਼ਾਦਿਆਂ ਨੂੰ ਮੌਤ ਲਈ ਤਿਆਰ ਕਰ ਸਕਦੇ ਨੇ ਤੇ ਆਪ ਕਿਉਂ ਛਾਲ ਮਾਰ ਸਕਦੇ? ਸੋ ਇਹ ਸਵਾਲ ਤੇ ਇਹ ਬਣਦਾ ਵੀ ਉਹ ਅੱਸੀਆਂ ਨੱਬਿਆਂ ਨੂੰ ਢੁੱਕੇ ਮਾਤਾ ਜੀ ਸੀਤ ਪੋਹ ਦੀਆਂ ਰਾਤਾਂ ਤਿੰਨ ਦਿਨ ਜੀਵਤ ਕਿੱਦਾਂ ਰਹੇ? ਆਪਣੇ ਫਰਜ਼ਾਂ ਨੂੰ ਸਿਰੜ ਨਾਲ ਨਿਭਾ ਕੇ, ਜ਼ੁਲਮੋ ਸਿਤਮ ਨੂੰ ਆਪਣੇ ਪਿੰਡੇ ਤੇ ਝੱਲ ਕੇ ਮਾਂ ਗੁਜਰੀ ਜੀ ਇਸ ਠੰਡੇ ਬੁਰਜ ਦੇ ਅੰਦਰ ਸ਼ਹੀਦੀ ਪਾ ਗਏ। ਸੋ ਇਹ ਸਥਾਨ ਜਿਹੜਾ ਜਿੱਥੇ ਸਾਹਿਬਜ਼ਾਦਿਆਂ ਦਾ ਤਿੰਨ ਰਾਤਾਂ ਦਾ ਨਿਵਾਸ ਸਥਾਨ ਹੈ, ਜਿੱਥੇ ਕੈਦ ਰੂਪ 'ਚ ਤਸ਼ੱਦਦ ਕਰਦਿਆਂ ਰੱਖਿਆ, ਉੱਥੇ ਮਾਂ ਜੀ ਦਾ ਸ਼ਹੀਦੀ ਸਥਾਨ ਵੀ ਹੈ, ਜਿਹਨੂੰ ਅੱਜ ਨਮਸਕਾਰ ਕਰਕੇ ਜਿੱਥੇ ਦੋ ਛਿਨ ਸੁਰਤ ਜੋੜ ਕੇ ਬੈਠਦੀਆਂ ਜਦੋਂ ਸਾਡੀਆਂ ਮਾਵਾਂ ਧਿਆਨ ਧਰਦੀਆਂ, ਭੈਣਾਂ ਸਾਡੀਆਂ ਬੱਚੀਆਂ, ਤੇ ਇੱਕ ਇਸਤਰੀ ਦਾ ਕੀ ਫਰਜ਼ ਹੁੰਦਾ, ਇੱਕ ਧਰਮ ਧਰਮ ਨਿਭਾਉਣ ਵਾਲੀ ਇਸਤਰੀ ਦਾ, ਫਿਰ ਪਤਾ ਲੱਗੇਗਾ ਕਿ ਦੁਨੀਆ ਦੇ ਰੰਗ ਤਮਾਸ਼ੇ, ਦੁਨੀਆ ਦੀ ਚਹਿਲ ਪਹਿਲ ਹੀ ਜ਼ਿੰਦਗੀ ਨਹੀਂ ਹੈ। ਜ਼ਿੰਦਗੀ ਸੱਚ ਵਾਸਤੇ ਕਿੱਡੀ ਵੱਡੀ ਤਾਕਤ ਬਣ ਜਾਂਦੀ ਹੈ ਜਦੋਂ ਅੰਦਰ ਅਸੂਲਾਂ ਦਾ ਪਹਿਰਾ ਹੋਵੇ, ਦ੍ਰਿੜਤਾ ਹੋਵੇ। ਸੋ ਮਾਂ ਗੁਜਰੀ ਜੀ ਮੈਂ ਸਮਝਦਾ ਸਾਰੇ ਸੰਸਾਰ ਵਾਸਤੇ ਰੋਲ ਮਾਡਲ ਨੇ, ਜਿਨ੍ਹਾਂ ਤੋਂ ਪ੍ਰੇਰਨਾ ਲੈ ਕੇ ਅੱਜ ਅਸੀਂ ਆਪਣੀ ਜ਼ਿੰਦਗੀ ਬਦਲ ਸਕਦੇ ਹਾਂ। ਦਿਖਾਵੇ ਦੀ ਜ਼ਿੰਦਗੀ, ਜਿਹੜੀ ਰੰਗ ਰੋਸ਼ਨੀਆਂ ਦੀ ਜ਼ਿੰਦਗੀ ਕੋਈ ਅਰਥ ਨਹੀਂ ਰੱਖਦੀ। ਉਹ ਸੰਜੀਦਗੀ, ਉਹ ਗੰਭੀਰਤਾ ਕਿ ਇੱਕ ਇਸਤਰੀ ਐਡਾ ਵੱਡਾ ਰੋਲ ਅਦਾ ਕਰ ਸਕਦੀ ਹੈ, ਇੱਕ ਮਾਂ ਐਡਾ ਵੱਡਾ ਰੋਲ ਅਦਾ ਕਰ ਸਕਦੀ ਹੈ ਤੋਂ ਸਾਢੇ ਸੱਤ ਸੌ ਸਾਲ ਦੀ ਜ਼ੁਲਮੀ ਹਕੂਮਤ ਦੀਆਂ ਜੜ੍ਹਾਂ ਪੁੱਟਣ ਵਿੱਚ, ਜਿਨ੍ਹਾਂ ਦੀ ਪ੍ਰੇਰਨਾ ਨਾਲ ਏਡੇ ਵੱਡੇ ਜ਼ੁਲਮ ਦੇ ਪਹਾੜ ਨਾਲ ਸਾਹਿਬਜ਼ਾਦਿਆਂ ਨੇ ਟੱਕਰ ਲਈ। ਤਾਂ ਮੈਂ ਸਮਝਦਾ ਹਿੰਦੁਸਤਾਨ ਮਾਂ ਗੁਜਰੀ ਜੀ ਦਾ ਕਰਜ਼ਦਾਰ ਹੈ, ਜਿਨ੍ਹਾਂ ਨੇ ਆਪਣੇ ਸਿਰ ਦਾ ਸਾਈਂ ਦੇ ਕੇ ਇੱਥੇ ਇਹ ਇਹਦੀ ਪੱਤ ਢੱਕੀ, ਆਪਣੇ ਸਿਰ ਦੇ ਸਾਈਂ ਨੂੰ ਕੁਰਬਾਨ ਕਰਕੇ ਇੱਥੇ ਵਸਣ ਵਾਲਿਆਂ ਨੂੰ ਵਿਧਵਾ ਹੋਣ ਤੋਂ ਬਚਾਇਆ। ਸੋ ਸ- ਸਾਰੇ ਘੱਟੋ ਘੱਟ ਭਾਰਤ ਵਰਸ਼ ਨੂੰ, ਵੈਸੇ ਤੇ ਸਾਰੀ ਮਨੁੱਖਤਾ ਨੂੰ, ਉਹ ਮਨੁੱਖਤਾ ਵਾਸਤੇ ਪ੍ਰੇਰਨਾ ਨੇ, ਪਰ ਘੱਟੋ ਘੱਟ ਭਾਰਤ ਵਰਸ਼ ਨੂੰ ਮਾਂ ਗੁਜਰੀ ਜੀ ਦੀ ਅਹਿਸਾਨਮੰਦ ਹੋਣਾ ਬੜਾ ਜ਼ਰੂਰੀ ਹੈ। ਅੱਜ ਲੋੜ ਹੈ ਨੈਸ਼ਨਲ ਪੱਧਰ ਦੇ ਉੱਤੇ ਕਿ ਰਾਸ਼ਟਰੀ ਤੌਰ ਦੇ ਉੱਤੇ ਜਿਹੜਾ ਘੱਟੋ ਘੱਟ ਇਹ ਇਹ ਅਸੀਂ ਅਹਿਸਾਨ ਫਰਾਮੋਸ਼ ਨਾ ਹੋਈਏ, ਕਿਰਤ ਘੰਡ ਨਾ ਬਣੀਏ। ਮਾਂ ਗੁਜਰੀ ਜੀ ਨੂੰ ਯਾਦ ਕਰਦੇ ਹਾਂ, ਕੁਝ ਐਸਾ ਕੀਤਾ ਜਾ ਸਕੇ ਕਿ ਸਾਡੀ ਇਸਤਰੀ ਜਾਤ ਵਾਸਤੇ ਉਹ ਆਦਰਸ਼ ਬਣ ਕੇ ਸਾਡੇ ਸਾਹਮਣੇ ਇੱਕ ਰੋਲ ਮਾਡਲ ਹੋਣ ਤੇ ਅਸੀਂ ਉਹਨਾਂ ਤੋਂ ਪ੍ਰੇਰਨਾ ਲੈ ਸਕੀਏ। ਸੋ ਇਸ ਸਥਾਨ ਦੇ ਉੱਤੇ ਬਹੁਤ ਤਸ਼ੱਦਦ ਤਨ ਦੇ ਉੱਤੇ ਝੱਲਿਆ, ਭੁੱਖਾਂ ਕੱਟੀਆਂ, ਸੀਤ ਕੱਟੀ, ਪਰ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਜਿਸ ਸਥਾਨ ਨੂੰ ਅੱਜ ਅਸੀਂ ਨਮਸਕਾਰ ਕਰਦੇ ਹਾਂ।